Punjab ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਲੋਕ ਸਭਾ ਤੋਂ ਕਾਂਗਰਸ ਦੇ ਮੌਜੂਦਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਤੇ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਧਾਇਕ ਵਿਕਰਮ ਸਿੰਘ ਦੀ ਜਿਹੜੀ ਲੜਾਈ ਹੈ, ਇਹ ਹੁਣ ਪਿੰਡਾਂ ਦੀਆਂ ਕੰਧਾਂ ਦੇ ਪੋਸਟਰਾਂ ਤੇ ਆ ਗਈ ਹੈ। ਫਿਲੌਰ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਇੱਕ ਪੋਸਟਰ ਜਿਹੜਾ ਉਹ ਵੰਡਿਆ ਜਾ ਰਿਹਾ। ਇਸ ਪੋਸਟਰ ਦੇ ਉੱਤੇ ਚਰਨਜੀਤ ਸਿੰਘ ਚੰਨੀ ਜਿਹੜੇ ਆ ਇੱਕ ਬੱਚੀ ਨੂੰ ਗਲੇ ਮਿਲ ਰਹੇ ਆ, ਉਹਨੂੰ ਥਾਪੜਾ ਦੇ ਰਹੇ ਆ ਰਾਦਰ, ਤੇ ਇਹਨੂੰ ਪੋਸਟਰ ਨੂੰ ਵੰਡਿਆ ਜਾ ਰਿਹਾ ਤੇ ਲਿਖਿਆ ਹੋਇਆ ਵੀ ਸਾਵਧਾਨ ਹੋ ਜਾਓ, ਅਲਰਟ ਹੋ ਜਾਓ। ਹੁਣ ਇਹ ਜਿਹੜਾ ਪੋਸਟਰ ਹੈ, ਚਰਨਜੀਤ ਸਿੰਘ ਚੰਨੀ ਦੇ ਮੁਤਾਬਕ ਇਹ ਸਾਲ 2012 ਦਾ ਹੈ ਤੇ ਇਹ ਜਿਹੜੀ ਲੜਕੀ ਜਿਹਦੇ ਨਾਲ ਇਸ ਫੋਟੋ ਦੇ ਵਿੱਚ ਚਰਨਜੀਤ ਸਿੰਘ ਚੰਨੀ ਜੀ ਨੂੰ ਥਾਪੜਾ ਦੇ ਰਹੇ ਆ, ਇਹ ਇਹਨਾਂ ਦੀ ਆਪਣੀ ਸਕੀ ਭਤੀਜੀ ਹੈ। ਹੁਣ ਇਹ ਪੋਸਟਰ ਕਿਉਂ ਵੰਡਿਆ ਜਾ ਰਿਹਾ, ਇਹ ਤਾਂ ਵੰਡਣ ਵਾਲਾ ਹੀ ਜਾਣਦਾ, ਪਰ ਵੰਡਿਆ ਇਹ ਵਿਧਾਨ ਸਭਾ ਹਲਕਾ ਫਿਲੌਰ 'ਚ ਜਾ ਰਿਹਾ ਔਰ ਵਿਧਾਨ ਸਭਾ ਹਲਕਾ ਫਿਲੌਰ ਤੋਂ ਇਸ ਵੇਲੇ ਮੌਜੂਦਾ ਜਿਹੜੇ ਵਿਧਾਇਕ ਨੇ ਉਹ ਨੇ ਵਿਕਰਮ ਸਿੰਘ ਚੌਧਰੀ, ਜਿਹੜੇ ਕਿ ਦਾਅਵਾ ਕਰ ਰਹੇ ਸੀਗੇ ਜਾਂ ਮੰਗ ਕਰ ਰਹੇ ਸੀ ਕਾਂਗਰਸ ਪਾਰਟੀ ਤੋਂ ਕਿ ਜਲੰਧਰ ਲੋਕ ਸਭਾ ਦੀ ਸੀਟ ਜਿਹੜੀ ਆ ਤੁਸੀਂ ਸਾਨੂੰ ਦਿਓ, ਯਾਨੀ ਸਾਡੇ ਪਰਿਵਾਰ ਚੋਂ ਕਿਸੇ ਨੂੰ ਦਿਓ, ਕਿਉਂਕਿ ਮੇਰੇ ਪਿਤਾ ਜੀ ਜਿਹੜੇ ਆ ਉਹ ਇੱਥੋਂ ਸੰਸਦ ਮੈਂਬਰ ਰਹਿ ਚੁੱਕੇ ਆ ਤੇ ਭਾਰਤ ਜੋੜੋ ਯਾਤਰਾ ਦੇ ਦੌਰਾਨ ਜਦੋਂ ਰਾਹੁਲ ਗਾਂਧੀ ਜਲੰਧਰ ਪਹੁੰਚੇ ਸੀਗੇ, ਫਿਲੌਰ ਪਹੁੰਚੇ ਸੀ, ਤਾਂ ਉਸ ਦੌਰਾਨ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ। ਇਸ ਕਰਕੇ ਸਾਡਾ ਇੱਥੇ ਹੱਕ ਬਣਦਾ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਦਾ ਇਹ ਕਹਿਣਾ ਸੀਗਾ ਕਿ ਬਾਈ ਇਲੈਕਸ਼ਨਸ ਤੁਹਾਡੇ ਮਦਰ ਨੂੰ ਲੜਾਏ ਸੀਗੇ, ਕਮਲਜੀਤ ਕੌਰ ਹੋਣਾਂ ਨੂੰ, ਕੋਈ ਵਧੀਆ ਕਾਰਗੁਜ਼ਾਰੀ ਨਹੀਂ ਰਹੀ, ਇਸ ਕਰਕੇ ਹੁਣ 2024 ਦੀਆਂ ਚੋਣਾਂ ਜਿਹੜੀਆਂ ਨੇ ਇਹ ਇੱਕ ਫਸਵਾਂ ਮੁਕਾਬਲਾ ਹੈ ਤੇ ਲੱਗਦਾ ਇਦਾਂ ਹੈ ਵੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਇਹ ਸੀਟ ਜਿੱਤ ਲੈਣਗੇ, ਇਸ ਕਰਕੇ ਟਿਕਟ ਜਿਹੜੀ ਆ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਹੋਈ ਆ। ਪਰ ਚੌਧਰੀ ਵਿਕਰਮ ਸਿੰਘ ਜਿਹੜੇ ਸੀਗੇ ਇਹ ਬੜੇ ਨਾਰਾਜ਼ ਚੱਲ ਰਹੇ ਸੀ ਤੇ ਇਹ ਪੋਸਟਰ ਜਿਹੜੇ ਵੰਡੇ ਜਾ ਰਹੇ ਆ ਚਰਨਜੀਤ ਸਿੰਘ ਚੰਨੀ ਦੇ ਮੁਤਲਕ, ਜਿਹਦੇ ਵਿੱਚ ਉਹਨਾਂ ਦੀ ਤਸਵੀਰ ਦਿਖਾਈ ਦੇ ਰਹੀ ਹੈ, ਇਹ ਵੰਡੇ ਵੀ ਫਿਲੌਰ ਵਿਧਾਨ ਸਭਾ ਹਲਕੇ ਦੇ ਵਿੱਚ ਜਾ ਰਹੇ ਆ। ਇਹ ਕੌਣ ਵੰਡ ਰਿਹਾ, ਕਿਉਂ ਵੰਡ ਰਿਹਾ, ਇਹਦੇ ਬਾਰੇ ਤੇ ਨਹੀਂ ਪਤਾ, ਪਰ ਖਬਰਾਂ ਇਹ ਵੀ ਮਿਲੀਆਂ ਨੇ ਕਿ ਹੁਣ ਇਹ ਪੋਸਟਰ ਜਿੱਥੇ ਵੰਡੇ ਜਾ ਰਹੇ ਸੀਗੇ, ਕੰਧਾਂ ਤੇ ਚਿਪਕਾਏ ਜਾ ਰਹੇ ਸੀ, ਇਹਨਾਂ ਨੂੰ ਉੱਥੋਂ ਉਤਾਰ ਲਿੱਤਾ ਗਿਆ। ਸੋ ਇਦਾਂ ਲੱਗਦਾ ਹੈ ਵੀ ਇਹ ਬੜੇ ਨੀਵੇਂ ਪੱਧਰ ਦੀ ਰਾਜਨੀਤੀ ਜਿਹੜੀ ਆ ਉਹ ਹੋ ਰਹੀ ਹੈ ਤੇ ਇਹਦੇ ਪਿੱਛੇ ਦਾ ਕਾਰਨ ਕੀ ਹੈ ਕਿ ਸਾਨੂੰ ਟਿਕਟ ਚਾਹੀਦੀ ਹੈ, ਜਿੱਤੀਏ ਹਾਰੀਏ ਬਾਅਦ ਦੀ ਗੱਲ ਹੈ, ਟਿਕਟ ਜਿਹੜੀ ਹੈ ਸਾਡੇ ਪਰਿਵਾਰ ਚੋਂ ਬਾਹਰ ਨਹੀਂ ਜਾਣੀ ਚਾਹੀਦੀ। ਉਸ ਲਈ ਕਿਸੇ ਕਿਸਮ ਦਾ ਕੋਈ ਵੀ ਪੈਂਤਰਾ, ਕੋਈ ਵੀ ਹੱਥਕੰਡਾ ਜਿਹੜਾ ਉਹ ਅਪਣਾਉਣਾ ਪਵੇ, ਉਹ ਜਿਹੜੇ ਲੀਡਰਸ ਆ ਉਹ ਅਪਣਾਉਂਦੇ ਆ। ਹਾਲਾਂਕਿ ਅਸੀਂ ਫੇਰ ਬਾਰ-ਬਾਰ ਕਹਿ ਰਹੇ ਹਾਂ ਵੀ ਪਤਾ ਨਹੀਂ ਹੈ ਇਹ ਪੋਸਟਰ ਕੌਣ ਵੰਡ ਰਿਹਾ, ਪਰ ਇਸ ਵੇਲੇ ਇਹ ਜਿਹੜਾ ਪੋਸਟਰ ਹੈ ਅਖਬਾਰਾਂ ਦੀਆਂ, ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣਿਆ ਹੋਇਆ ਔਰ ਚਰਨਜੀਤ ਸਿੰਘ ਚੰਨੀ ਨੂੰ ਇਹਦੇ ਉੱਤੇ ਸਫਾਈ ਵੀ ਦੇਣੀ ਪਈ ਹੈ ਕਿ ਇਹ ਬੱਚੀ ਜਿਹੜੀ ਹੈ ਇਹ ਉਹਨਾਂ ਦੀ ਆਪਣੀ ਭਤੀਜੀ ਹੈ ਤੇ ਇਹ ਹੁਣ ਮੈਰਿਡ ਹੈ, ਇਹਦੇ ਦੋ ਬੱਚੇ ਵੀ ਹੈ ਔਰ ਇਸ ਫੋਟੋ ਦੇ ਨਾਲ ਛੇੜਛਾੜ ਕੀਤੀ ਗਈ ਹੈ। ਪਰ ਸਵਾਲ ਇਹ ਹੈ ਵੀ ਕੀ ਲੀਡਰਸ ਟਿਕਟ ਕਰਕੇ ਸਿਰਫ ਇੱਕ ਟਿਕਟ ਹਾਸਲ ਕਰਨ ਕਰਕੇ, ਸੱਤਾ 'ਚ ਬਣੇ ਰਹਿਣਾ ਚਾਹੁੰਦੇ ਕਰਕੇ ਇਹ ਇਸ ਤਰ੍ਹਾਂ ਦੀ ਰਾਜਨੀਤੀ ਕਰਦੇ ਆ, ਜਿਹੜੀ ਕਿ ਵਾਕਿਆ ਹੀ ਬਹੁਤ ਮਾੜੀ ਗੱਲ ਹੈ। ਔਰ ਇਹ ਫੋਟੋ ਵੀ ਜਿਹੜੀ ਦੱਸੀ ਜਾਂਦੀ ਹੈ, ਸਾਲ 2012 ਦੀ ਹੈ। ਜੇ ਇਹ ਸਾਲ 2012 ਦੀ ਫੋਟੋ ਵਿਕਰਮ ਹੋਣਾਂ ਕੋਲ ਸੀਗੀ, ਤਾਂ ਇਹ ਪਹਿਲਾਂ ਨਾ ਉਹਨਾਂ ਨੇ ਜਾਰੀ ਕਰ ਦਿੱਤੀ, ਇਹ ਪਹਿਲਾਂ ਨਾ ਜਨਤਕ ਕਰ ਦਿੱਤੀ? ਜਿਸ ਵਕਤ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਾਏ ਗਏ, ਉਦੋਂ ਨਾ ਲੋਕਾਂ ਨੂੰ ਘਰ ਦੱਸਿਆ ਵੀ ਚੰਨੀ ਜਿਹੜੇ ਨੇ ਉਹ ਇਸ ਕਰੈਕਟਰ ਦੇ ਮਾਲਕ ਨੇ, ਚੰਨੀ ਦਾ ਜਿਹੜਾ ਇਖਲਾਕ ਆ, ਉਹਨਾਂ ਦਾ ਜਿਹੜਾ ਕਿਰਦਾਰ ਆ ਇਸ ਕਿਸਮ ਦਾ। ਅੱਜ ਟਿਕਟ ਨਹੀਂ ਮਿਲੀ ਤਾਂ ਇਹ ਜਿਹੜੇ ਪੋਸਟਰਸ ਆ, ਇਹ ਜਾਰੀ ਕੀਤੇ ਜਾ ਰਹੇ ਨੇ। ਸੋ ਇਹ ਇਦਾਂ ਲੱਗਦਾ ਹੈ ਵੀ ਇਹ ਵਾਕਈ ਬੜੀ ਮੰਦਭਾਗੀ ਜਿਹੀ ਗੱਲ ਆ ਔਰ ਬਹੁਤ ਬਿਲੋ ਦਾ ਸਟੈਂਡਰਡ ਜਿਹਨੂੰ ਕਹਿ ਸਕਦੇ ਆ ਪ੍ਰਚਾਰ ਆ, ਪੋਲਿਟਿਕਸ ਆ, ਕਿ ਜਿੱਥੇ ਇੱਕ ਪਾਸੇ ਟਿਕਟ ਨਹੀਂ ਮਿਲਦੀ ਤਾਂ ਫਿਰ ਅਸੀਂ ਜਿਹੜਾ ਵਾ ਅਗਲੇ ਪਾਸੇ ਸਾਰਾ ਕੁਝ ਹੀ ਉਹਦਾ ਜਿਹੜਾ ਫਰੋਲਣ ਲੱਗ ਪੈਂਦੇ ਆ, ਭਾਵੇਂ ਅਗਲਾ ਬੰਦਾ ਆਪਣੇ ਘਰ ਦੇ ਜੀ ਦੇ ਨਾਲ ਹੋਵੇ, ਉਹਨਾਂ ਦੇ ਨਾਲ ਆਪਣਾ ਜਿਹੜਾ ਕੋਈ ਪਿਆਰ ਮੁਹੱਬਤ ਦੇ ਨਾਲ ਬੈਠਾ ਹੋਵੇ, ਤੇ ਅਸੀਂ ਉਹ ਫੋਟੋਆਂ ਜਿਹੜੀਆਂ ਵਾ ਉਹ ਸ਼ੇਅਰ ਕਰਦੇ ਆ। ਇਸੇ ਤਰ੍ਹਾਂ ਬਹੁਤ ਵਾਰ ਦੇਖਦੇ ਆ ਵੀ ਲੀਡਰਸ ਜਿਹੜੇ ਆ, ਉਹ ਕਈਆਂ ਦੀਆਂ ਨਿੱਜੀ ਜਿਹੜੀਆਂ ਵੀਡੀਓਜ਼ ਆ ਉਹ ਜਨਤਕ ਕਰ ਦਿੰਦੇ ਆ, ਜਿਹੜੀਆਂ ਪਤਾ ਨਹੀਂ ਕਿਹੜੇ ਵੇਲੇ ਉਹਨਾਂ ਨੇ ਬਣਾਈਆਂ ਹੁੰਦੀਆਂ। ਉਹ ਬਣਾਉਂਦਾ ਕੌਣ ਆ, ਕਿੱਦਾਂ ਉਹ ਬਣਵਾ ਲੈਂਦੇ ਆ, ਇਹ ਵੀ ਇੱਕ ਬੜਾ ਵਿਚਾਰ ਦਾ ਵਿਸ਼ਾ ਵਾ। ਪਰ ਚਰਨਜੀਤ ਸਿੰਘ ਚੰਨੀ ਦੇ ਮੁਤਾਬਕ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਤੇ ਇਸ ਵਕਤ ਜਲੰਧਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਾਲ 2012 ਦੀ ਫੋਟੋਗ੍ਰਾਫ ਹੈ ਔਰ ਇਸ ਤਸਵੀਰ ਦੇ ਵਿੱਚ ਜਿਹੜੀ ਬੱਚੀ ਦਿਖਾਈ ਦੇ ਰਹੀ ਹੈ, ਉਹ ਉਹਨਾਂ ਦੀ ਭਤੀਜੀ ਹੈ ਤੇ ਇਸ ਫੋਟੋ ਦੇ ਨਾਲ ਛੇੜਛਾੜ ਕੀਤੀ ਗਈ ਹੈ। ਦਰਅਸਲ ਅਜਿਹੀ ਕੋਈ ਗੱਲ ਵੀ ਨਹੀਂ ਹੈ। ਪਰ ਗੱਲ ਫੇਰ ਉੱਥੇ ਹੀ ਖੜਦੀ ਹੈ ਵੀ ਲੀਡਰਸ ਕੀ ਕੁਝ ਕਰਦੇ ਆ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਲਈ ਤੇ ਟਿਕਟ ਹਾਸਲ ਕਰਨ ਲਈ।
Subscribe to One India channel and never miss an update.